ਪਰ ਵੀ ਦੇਣਾ ਪਰ ਵੀ ਦੇਣਾ ਨਾ ਦਾ ਠੇਕਾ ਦਾ ਠੇਕਾ ਮੰਨ ਨਹੀਂ ਦੇਣਾ ਦਾ ਦਾ ਠੇਕਾ ਮੰਨ ਨਹੀਂ ਦੇਣਾ ਸਾਡੀ ਇਹੀ ਮੰਗ ਦਾ ਦਾ ਠੇਕਾ ਖੁੱਲ ਨਹੀਂ ਦੇਣਾ ਸਾਡੀ ਇਹੀ ਮੰਗ ਦਾ ਮੰਨ ਨਹੀਂ ਦੇਣਾ ਸਾਡੀ ਇਹੀ ਮੰਗ

ਇਸ ਹੀ ਇਲਾਕੇ ਦੇ ਵਿੱਚ ਸ਼ਰਾਬ ਦਾ ਠੇਕਾ ਜੀ ਜਦੋਂ ਸ਼ਾਮ ਨੂੰ ਇੱਥੋਂ ਪਬਲਿਕ ਦਾ ਨਿਕਲਣਾ ਬਹੁਤ ਔਖਾ ਹੋ ਜਾਂਦਾ ਸ਼ਰਾਬ ਪੀ ਕੇ ਇੱਥੇ ਲੋਕ ਹੜਦੁੰ ਕਰਦੇ ਨੇ ਆਲੇ-ਦਾਲੇ ਦੋਹੇ ਪਾਸੇ ਪੂਰੀ ਆਬਾਦੀ ਹੈ ਜੀ ਨਾਲੇ ਗੁਰੂ ਘਰ ਆ ਉਹ ਤੋਂ ਅੱਗੇ ਸਕੂਲ ਆ ਸੋ ਮਹੱਲਾ ਵਾਸੀ ਨਹੀਂ ਚਾਹੁੰਦੇ ਵੀ ਇੱਥੇ ਸ਼ਰਾਬ ਦਾ ਠੇਕਾ ਖੁੱਲੇ ਤੇ ਇੱਥੇ ਜਿਹੜੀ ਇੱਥੇ ਗਾਲੀ-ਗਲੋਚ ਹੁੰਦਾ ਜਾਂ ਇੱਥੇ ਲੜਾਈ ਝਗੜੇ ਹੁੰਦੇ ਨੇ ਉਹਨਾਂ ਦੇ ਵਿਰੋਧ ਦੇ ਵਿੱਚ ਅਸੀਂ ਬੈਠੇ ਆ ਵੀ ਅਸੀਂ ਰਹਿਸ਼ੀ ਇਲਾਕੇ ਦੇ ਵਿੱਚ ਜਿਹੜਾ ਇਹਨ ਗੂੜੀ ਰਹਿਸ਼ ਦੇ ਵਿੱਚ ਸ਼ਰਾਬ ਦਾ ਠੇਕਾ ਉਹ ਇੱਥੇ ਖੁੱਲ੍ਹਣ ਨਹੀਂ ਦੇਣਾ ਤੇ ਐਕਸਾਈਜ਼ ਇਨਸਪੈਕਟਰ ਵੀ ਆਏ ਸੀਗੇ ਐਕਸਾਈਜ਼ ਇਨਸਪੈਕਟਰ ਸਾਹਿਬ ਦਾ ਜਿਹੜਾ ਉਹਨਾਂ ਦੇ ਜੋ ਗੱਲਾਂ ਸੀਗੀਆਂ ਉਹਦੇ ਨਾਲ ਰਵੱਈਏ ਨਾਲ ਅਸੀਂ ਸਹਿਮਤ ਨਹੀਂ ਹੈਗੇ ਕਿਉਂਕਿ ਸ਼ਰਾਬ ਦੀ ਦੁਕਾਨ ਨੇ ਕੱਲ ਖਤਮ ਹੋ ਗਿਆ ਸਟਾਕ ਉਹ ਦੁਕਾਨ ਦੂਜੇ ਠੇਕੇਦਾਰ ਨੇ ਕਹਿੰਦੇ ਅੱਜ ਮਾਲ ਨਹੀਂ ਪਾਇਆ ਤਾਂ ਫਿਰ ਇਹ ਮਾਲ ਕਿਹੜਾ ਵੇਚ ਰਹੇ ਨੇ ਇਹ ਆਪਣੇ ਆਪ ਇਹਨਾਂ ਦੀਆਂ ਜਿਹੜੀਆਂ ਗੱਲਾਂ ਨੇ ਉਹਦੇ ਵਿੱਚ ਕੋਈ ਸੱਚਾਈ ਨਹੀਂ ਹੈਗੀ ਸਾਨੂੰ ਤਾਂ ਇਹ ਲੱਗਦਾ ਜਿਹੜੇ ਇੱਥੇ ਮਲਹੋਤਰਾ ਜੀ ਐਕਸਾਈਜ਼ ਇਨਸਪੈਕਟਰ ਆਏ ਨੇ ਉਹ ਵਿਚਰ ਰਹੇ ਹੋਵੇ ਨੇ ਵੀ ਇਹ ਠੇਕੇ ਦੇ ਵਿੱਚ ਸਹੀ ਵੀ ਹੈ ਕਿ ਨਹੀਂ ਹੈ ਸਾਨੂੰ ਇਹੀ ਹਾਲ ਤੱਕ ਕਲੀਅਰ ਨਹੀਂ ਹੋ ਪਾਇਆ ਕਿਉਂਕਿ ਜਦੋਂ ਠੇਕੇ ਨੇ ਉਹ ਆਪੇ ਕਹਿੰਦੇ ਨੇ ਰਾਤ ਨੂੰ 12 ਵਜੇ ਸਾਈਟ ਚੱਲਣੀ ਹੈ ਉਹ ਤੋਂ ਬਾਅਦ ਨਵੇਂ ਠੇਕੇਦਾਰ ਨੇ ਮਾਲ ਭਰਨਾ ਪੁਰਾਣਾ ਠੇਕੇਦਾਰ 31 ਤਰੀਕ ਰਾਤ ਨੂੰ 12 ਵਜੇ ਤੋਂ ਬਾਅਦ ਮਾਲ ਨਹੀਂ ਵੇਚ ਸਕਦਾ ਜਿਹੜਾ ਅੱਜ ਇਹ ਠੇਕਾ ਖੋਲ੍ਹਿਆ ਹੋਇਆ ਹੈ ਸੀਗੇ ਮਾਲ ਵੇਚ ਰਹੇ ਨੇ ਕਿਵੇਂ ਵੇਚ ਰਹੇ ਨੇ ਸੋ ਇਹ ਸਾਰੀਆਂ ਚੀਜ਼ਾਂ ਨੇ ਐਸਡੀਐਮ ਸਾਹਿਬ ਨਾਲ ਵੀ ਗੱਲ ਹੋਈ ਹੈ ਮੈਂ ਉਹਨਾਂ ਦੇ ਵੀ ਧਿਆਨ ਚ ਲਿਆਂਦੀ ਹੈ ਡੀਐਸਪੀ ਸਾਹਿਬ ਨਾਲ ਵੀ ਗੱਲ ਹੋਈ ਉਹਨਾਂ ਦੇ ਧਿਆਨ ਚ ਲਿਆਂਦੀਆ ਪ੍ਰਸ਼ਾਸਨ ਨੇ ਫਿਲਹਾਲ ਤਾਂ ਇਹਨੂੰ ਬੰਦ ਕਰਵਾ ਦਿੱਤਾ ਹੈ ਪੁਲਿਸ ਪ੍ਰਸ਼ਾਸਨ ਨੇ ਉਹ ਤੋਂ ਬਾਅਦ ਦੇਖਦੇ ਆ ਕਿ ਇਹਨੂੰ ਅਸੀਂ ਪੱਕੇ ਤੌਰ ਤੇ ਤੋਂ ਬੰਦ ਕਰਾਉਣਾ ਤੇ ਚਕਵਾਉਣਾ ਚਾਹੁੰਦੇ ਆ ਤੇ ਜਿਹੜੇ ਇਹਨਾਂ ਦੇ ਐਕਸਾਈਜ਼ ਇਨਸਪੈਕਟਰ ਨੇ ਉਹਨਾਂ ਦੇ ਖਿਲਾਫ ਅਸੀਂ ਉੱਪਰ ਈਟੀਓ ਸਾਹਿਬ ਨੂੰ ਮਿਲਣਾ ਚਾਹੁੰਦੇ ਆ ਵੀ ਇੰੀਆਂ ਜੀ ਉੱਥੇ ਆ ਕੇ ਬਿਆਨਵਾਜੀ ਆ ਦੱਤੇ ਨੇ ਜਦੋਂ ਸ਼ਰਾਬ ਸੇਲ ਹੀ ਨਹੀਂ ਹੋਣੀ ਤਾਂ ਠੇਕਾ ਖਲਾਉਣਾ ਕਿਦੀ ਜੋ ਸ਼ਰਾਬ ਦਾ ਠੇਕਾ ਹੈਗਾ ਤਾਂ ਦੇਖੋ ਲੰਬੇ ਟਾਈਮ ਤੋਂ ਬਟ ਹੁਣ ਜੋ ਮਾਹੌਲ ਹੈ ਇੱਥੇ ਬਹੁਤ ਜ਼ਿਆਦਾ ਖਰਾਬ ਹੋ ਚੁੱਕਿਆ ਕਿਉਂਕਿ ਨਾਲ-ਨਾਲ ਦੇਖੋ ਦੋ ਤਿੰਨ ਮੀਟ ਦੀਆਂ ਦੁਕਾਨਾਂ ਵੀ ਖੁੱਲ ਚੁੱਕੀਆਂ ਨੇ ਉਹਦੇ ਕਰਕੇ ਤੁਹਾਨੂੰ ਪਤਾ ਹੀ ਹੈ ਕਿ ਮਤਲਬ ਉਸ ਚੀਜ਼ ਨੂੰ ਜਿ ਆਸ-ਪਾਸ ਕਰਨੇ ਤੇ ਮਾਹੌਲ ਮਹੱਲੇ ਦਾ ਖਰਾਬ ਹੋ ਰਿਹਾ ਬਹੁਤ ਜ਼ਿਆਦਾ ਔਰ ਤੁਹਾਨੂੰ ਇਹ ਵੀ ਪਤਾ ਹੈ ਵੀ ਜਦੋਂ ਮੀਟ ਦੇ ਕੁਝ ਚੰਦ ਟੁਕੜੇ ਬਚਦੇ ਨੇ ਉਹ ਕੁੱਤੇ ਖਾਂਦੇ ਨੇ ਕੱਚਾ ਮਾਸ ਖਾਂਦੇ ਨੇ ਤੇ ਉਹੀ ਤੁਹਾਨੂੰ ਪਤਾ ਅੱਜ ਆਪਣੇ ਖੰਨੇ ਦੇ ਵਿੱਚ ਕੀ ਸਾਰੇ ਕਿਤੇ ਕੀ ਹੋ ਰਿਹਾ ਹੈਗਾ ਉਹੀ ਕੁੱਤੇ ਨੇ ਜਿਹੜੇ ਇਨਸਾਨਾਂ ਨੂੰ ਆਪਣਾ ਸ਼ਿਕਾਰ ਬਣਾ ਰਹੇ ਨੇ ਸੋ ਬਹੁਤ ਜ਼ਿਆਦਾ ਮਾਹੌਲ ਖਰਾਬ ਕਰਨ ਵਾਲਾ ਹੈਗਾ ਇਹ ਠੇਕਾ ਅਸੀਂ ਕਹਿੰਦੇ ਵੀ ਇਹਨੂੰ ਬੰਦ ਕੀਤਾ ਜਾਵੇ ਇਹਨੂੰ ਮਤਲਬ ਕਿਤੇ ਅਲੱਗ ਏਰੀਆ ਚ ਲੈ ਕੇ ਲਜਾਇਆ ਜਾਵੇ ਤਾਂ ਜੋ ਮਹੱਲੇ ਦਾ ਜੋ ਮਾਹੌਲ ਹੈਗਾ ਉਹ ਸੁਖਮਿਆ ਬਣ ਸਕੇ ਕਿਉਂਕਿ ਤੁਹਾਨੂੰ ਪਤਾ ਸ਼ਰਾਬ ਪੀਣ ਵਾਲਾ ਤਾਂ ਦੋ ਕੋ ਤੇ ਮਿੱਲਾਂ ਤੇ ਵੀ ਤੁਰਕੇ ਚੱਲ ਜਾਂਦਾ ਜੇ ਉਹਨੇ ਸ਼ਰਾਬ ਪੀਣੀ ਹੈ ਸ਼ਰਾਬ ਦੇ ਠੇਕੇ ਦਾ ਕੰਮ ਸ਼ਰਾਬ ਦਾ ਕਦੇ ਵੀ ਮੰਦਾ ਨਹੀਂ ਹੁੰਦਾ ਕਿਤੇ ਸੁਣਨੇ ਸਨ ਖੇਤਾਂ 'ਚ ਵੀ ਠੇਕਾ ਹੋਵੇ ਤਾਂ ਸ਼ਰਾਬ ਪੀਣ ਵਾਲੇ ਇਨਸਾਨ ਨੇ ਉੱਥੇ ਵੀ ਚੱਲ ਜਾਣਾ ਸ਼ਰਾਬ ਪੀਣ ਬਟੇ ਮਹੱਲੇ ਦਾ ਮਾਹੌਲ ਦਾ ਕਿੱਤਾ ਜਾਵੇ ਸੋ ਸਾਡੀ ਸਾਰਿਆਂ ਦੀ ਇਹ ਹੀ ਗੁਜਾਰਿਸ਼ ਹੈ ਪ੍ਰਸ਼ਾਸਨ ਨੂੰ ਕਿ ਠੇਕਾ ਬੰਦ ਕੀਤਾ ਜਾਵੇ ਔਰ ਅਗਰ ਇਹ ਮਤਲਬ ਨਹੀਂ ਹੈ ਤੇ ਤੇ ਅਸਰ ਕਰਦੇ ਨਹੀਂ ਠੇਕਾ ਬੰਦ ਕਰਦੇ ਤਾਂ ਮੈਂ ਮੇਰੇ ਨਾਲ ਮਹਲਾਵਾ ਨੇ ਲੇਡੀਜ਼ ਨੇ ਸਾਡੇ ਯੂਥ ਬੈਠੇ ਨੇ ਸਾਰੇ ਬੈਠੇ ਨੇ ਅਸੀਂ ਇਹ ਸੰਘਰਸ਼ ਹੋਰ ਜ਼ਿਆਦਾ ਤੇਜ਼ किंग ऑफ स्पाइसेज रेस्टोरेंट कैफे एंड रूफ टॉप में आपका स्वागत है यहाँ की सर्विस और रेस्टोरेंट का इंटीरियर फाइव स्टार रेस्टोरेंट जैसा ही है यहाँ आपको मिलेगी वेज नॉन वेज इंडियन पंजाबी एंड कॉन्टिनेंटल फूड की वेराइटी जैसा नाम है खाना किंग ऑफ स्पाइसेज King of Spices restaurant cafe and a rooftop mein aapka swagat hai